ਪੰਜਾਬ ਵਿੱਚ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਪੁਲਿਸ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਹਨ, ਜਿਸ ਤਹਿਤ ਪੰਜਾਬ ਪੁਲਿਸ ਵੱਲੋਂ ਸਮੇਂ-ਸਮੇਂ ਅਨੁਸਾਰ ਨਸ਼ੇ ਵਿਰੋਧੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਹੁਣ ਇੱਕ ਸਪੈਸ਼ਲ ਕਾਰਵਾਈ ਕਰਦੇ ਹੋਏ ਥਾਣਾ ਸਪੈਸ਼ਲ ਪੁਲਿਸ ਐਸਐਸਓਸੀ ਫਾਜ਼ਿਲਕਾ ਨੂੰ ਵੱਡੀ ਸਫਲਤਾ ਮਿਲੀ ਹੈ, ਜਿਨ੍ਹਾਂ ਵੱਲੋਂ ਹੈਰੋਇਨ ਤੋਂ ਬਾਅਦ ਨਸ਼ੇ ਦੇ ਅੱਗੇ ਵਧਦੇ ਕਾਰਵਾਈ ਨੂੰ ਰੋਕਣ ਲਈ ਕਾਰਵਾਈ ਕੀਤੀ ਗਈ ਹੈ, ਜਿਸ ਤਹਿਤ ਆਈਸ ਡਰੱਗਸ ਦਾ ਮਾਮਲਾ ਤਹਿਤ ਕੀਤਾ ਗਿਆ ਹੈ। ਨਵੇਂ ਸਾਲ ਵਿੱਚ ਇਹ ਪਹਿਲਾ ਮਾਮਲਾ ਹੈ ਅਤੇ ਮੁਕੱਦਮਾ ਨੰਬਰ ਵੀ ਇੱਕ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਪੈਸ਼ਲ ਸੈੱਲ ਦੇ ਅਧਿਕਾਰੀ ਸਰਦਾਰ ਹਰਦਿਆਲ ਸਿੰਘ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਪਹਿਲਾ ਮਾਮਲਾ ਹੈ, ਜੋ ਕਿ ਫਿਰੋਜ਼ਪੁਰ ਦੇ ਸਤੀਆ ਚੌਂਕ ਤੋਂ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਵਿਅਕਤੀ ਨੂੰ ਰੋਕਿਆ ਗਿਆ ਅਤੇ ਤਲਾਸ਼ੀ ਦੇ ਦੌਰਾਨ ਉਸ ਤੋਂ ਆਈਸ ਡਰੱਗਸ ਪ੍ਰਾਪਤ ਹੋਈ ਹੈ, ਜੋ ਕਿ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਉਹਨਾਂ ਨੇ ਪੁਲਿਸ ਨੂੰ ਨੇ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਹੈ ਅਤੇ ਪੁਲਿਸ ਰਿਮਾਂਡ ਮੰਗੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹ ਪਤਾ ਕੀਤਾ ਜਾਵੇਗਾ ਕਿ ਇਹ ਕਿਸ ਤੋਂ ਲਿਆਂਦੀ ਗਈ ਹੈ ਅਤੇ ਕਿਸ ਨੂੰ ਦਿੱਤੀ ਜਾਣੀ ਹੈ। ਹੋਰ ਇਸ ਸੰਬੰਧ ਵਿੱਚ ਖੁਲਾਸੇ ਕਰਦੇ ਹੋਏ ਥਾਣਾ ਸਪੈਸ਼ਲ ਸੈੱਲ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ।
ਮੇਰਾ ਨਾਮ ਏਐਸਆਈ ਹਰਦਿਆਲ ਸਿੰਘ, ਥਾਣਾ ਐਸਐਸਓਸੀ ਫਾਜ਼ਿਲਕਾ ਲੱਗਿਆ।
ਜੀ ਸਰ, ਕਿਸ ਕੀ ਮਾਮਲਾ ਸਰ ਜਿਹੜਾ ਪੇਸ਼ ਕਰਨਾ ਹੈ ਤੁਸੀਂ?
ਇਹ ਮਾਮਲਾ ਜੀ ਮਾਨਯੋਗ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ਾ ਵਿਰੋਧੀ ਚਲਾਈ ਗਈ ਮੁਹਿੰਮ ਦੇ ਤਹਿਤ ਮਾਨਯੋਗ ਡੀਜੀਪੀ ਸ੍ਰੀ ਗੌਰਵ ਯਾਦਵ ਆਈਪੀਐਸ ਅਤੇ ਮਾਨਯੋਗ ਸ੍ਰੀ ਆਰ ਐਨ ਢੋਕੇ ਸਪੈਸ਼ਲ ਡੀਜੀਪੀ ਇੰਟਰਨਲ ਸਿਕਿਉਰਿਟੀ ਦੀ ਰ- ਰਹਿਨੁਮਾਈ ਹੇਠ ਸਾਡੇ ਮਾਨਯੋਗ ਏਆਈਜੀ ਸ੍ਰੀ ਲਖਵੀਰ ਸਿੰਘ ਪੀਪੀਐਸ ਦੀ ਅਗਵਾਈ ਹੇਠ ਕੱਲ੍ਹ ਮਿਤੀ ਸੱਤ ਦੋ ਦੋ ਹਜ਼ਾਰ ਚੌਵੀ ਨੂੰ ਚੌਂਕ ਸਤੀਏ ਦੇ ਕੋਲੋਂ ਗਸ਼ਤ ਦਾ ਕਰ ਰਹੇ ਸੀ, ਜਿੱਥੇ ਮੁਖਬਰ ਨੇ ਇਤਲਾਹ ਦਿੱਤੀ ਵੀ ਇੱਕ ਆਦਮੀ ਬਲਕਾਰ ਸਿੰਘ ਦਾ ਨਾਮ ਦਾ ਜੋ ਮੋਟਰਸਾਈਕਲ ਤੇ ਨਸ਼ੀਲਾ ਪਦਾਰਥ ਲੈ ਕੇ ਆ ਰਿਹਾ, ਜੇਕਰ ਨਾਕਾਬੰਦੀ ਕੀਤੀ ਜਾਵੇ ਤੇ ਮੌਕੇ ਤੇ ਨਸ਼ੀਲਾ ਪਦਾਰਥ ਸਮੇਤ ਕਾਬੂ ਆ ਸਕਦਾ। ਜਿਹਨੂੰ ਕੱਲ੍ਹ ਸਤੀਏ ਦੇ ਕੋਲ ਨਾਕਾਬੰਦੀ ਦੌਰਾਨ ਸਮੇਤ ਮੋਟਰਸਾਈਕਲ ਕਾਬੂ ਕੀਤਾ, ਜਿਹਦੀ ਮਾਨਯੋਗ ਡੀਐਸਪੀ ਸਾਹਿਬ ਸ੍ਰੀ ਵਰਨਦੀਪ ਸਿੰਘ ਪੀਪੀਐਸ, ਸਾਡੇ ਡੀਐਸਪੀ ਸਾਹਿਬ ਨੇ ਐਸਐਸਓ ਫਾਜ਼ਿਲਕਾ ਦੇ ਤੇ ਉਹਨਾਂ ਦੀ ਰਹਿਨੁਮਾਈ ਹੇਠ ਆਪਣੇ ਤਲਾਸ਼ੀ ਕੀਤੀ। ਤਲਾਸ਼ੀ ਦੌਰਾਨ ਇਹਨਾਂ ਦਾ ਇਹਦੇ ਕੋਲੋਂ ਜੈਕਟ ਦੀ ਜੇਬ ਦੇ ਵਿੱਚ ਦੋ ਸੌ ਵੀਹ ਗ੍ਰਾਮ ਨਸ਼ੀਲਾ ਪਾਊਡਰ, ਜਿਹੜਾ ਆਈਸ ਜਿਹਨੂੰ ਕਹਿੰਦੇ ਆ, ਬਰਾ- ਬਰਾਮਦ ਹੋਇਆ, ਜਿਹਨੂੰ ਅੱਜ ਪੇਸ਼ ਅਦਾਲਤ ਕਰ ਰਹੇ ਹਾਂ।
ਜੀ ਜੀ
ਪੇਸ਼ ਅਦਾਲਤ ਕਰਕੇ ਇਹਦੇ ਜੋ ਵੀ ਤੱਥ ਹੈ ਬੈਕਵਰਡ ਫਾਰਵਰਡ ਲਿੰਕ ਪ੍ਰਾਪਤ ਕਰਾਂਗੇ।
ਜੀ ਇਹ ਸਰ ਕਿੱਥੋਂ ਪ੍ਰੋਪਰ ਕਿੱਥੋਂ ਬਰਾਮਦ, ਕਿਹੜਾ ਏਰੀਆ ਪੈਂਦਾ ਉਹ?
ਇਹ ਫਿਰੋਜ਼ਪੁਰ ਇਹ ਸਤੀ ਵਾਲਾ ਚੌਂਕ ਜੀ, ਉੱਥੋਂ ਬਰਾਮਦ ਕੀਤੀ ਗਈ ਹੈ।
ਜੀ। ਨਾਕੇ ਦੌਰਾਨ ਕੀਤਾ ਗਿਆ?
ਹਾਂ ਹਾਂ ਨਾਕਾਬੰਦੀ ਕੀਤੀ ਗਈ ਸੀ।
ਜੀ।
ਅੱਜ ਥਾਣਾ ਐਸਐਸਓਸੀ ਫਾਜ਼ਿਲਕਾ ਵਿਖੇ ਮੁਕੱਦਮਾ ਨੰਬਰ ਇੱਕ ਦਰਜ ਕੀਤਾ ਗਿਆ।
ਇਹ ਲਿਆਇਆ ਕਿੱਥੋਂ ਸੀ, ਕੋਈ ਪਤਾ ਲੱਗਿਆ ਸਰ?
ਇਹ ਸਾਰਾ ਰਿਮਾਂਡ ਲੈ ਰਹੇ ਹਾਂ, ਅੱਜ ਪੇਸ਼ ਕਰ ਰਹੇ ਹਾਂ ਜੱਜ ਸਾਹਿਬ ਦੇ।
ਜੀ।
ਵੱਧ ਤੋਂ ਵੱਧ ਰਿਮਾਂਡ ਲੈ ਕੇ ਇਹਦੇ ਫਿਰ ਬੈਕਵਰਡ ਫਾਰਵਰਡ ਲਿੰਕ ਦਿਮਾਗ ਕਰਦੇ ਹਾਂ, ਕਿੱਥੋਂ ਲੈ ਕੇ ਆ, ਕਿੱਥੇ ਅੱਗੇ ਦੇਣੀ ਸੀ ਇਹਨਾਂ ਨੇ।
ਕਿੰਨ ਜੀ।
ਇਹ ਐਸਐਸਓਸੀ ਦਾ ਆਈਸ ਦੀ ਜਿਵੇਂ ਪਹਿਲਾ ਮਾਮਲਾ ਹੈ, ਮੁਕੱਦਮਾ ਵੀ ਪਹਿਲਾ ਇੱਕ ਨੰਬਰ ਹੈ ਤੇ ਆਈਸ ਦਾ ਮਾਮਲਾ ਇਹਦੇ 'ਚ।
ਜੀ ਜੀ ਇਹਦੇ ਤੇ ਕੋਈ ਪਹਿਲਾਂ ਵੀ ਮੁਕੱਦਮੇ ਚੱਲਦੇ ਆ ਇਸ ਬੰਦੇ?
ਇਹ ਅੱਜ ਇਨਵੈਸਟੀਗੇਸ਼ਨ, ਪਿਛਲੀ ਇਨਵੈਸਟੀਗੇਸ਼ਨ ਤਾਂ ਕੋਲ ਕੋਈ ਨਹੀਂ ਆਇਆ, ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਦੇ ਨਾਲ ਪਤਾ ਕਰਦੇ ਹਾਂ ਕਿ ਮੁਕੱਦਮਾ ਦਰਜ ਹੈ ਕਿ ਨਹੀਂ।
ਜੀ। ਇਹ ਕਿੰਨੇ ਜਣੇ ਹੈਗੇ ਸੀ, ਇਕੱਲਾ ਹੀ ਸੀਗੇ?
ਇਹ ਇਕੱਲਾ ਜਾਣਾ ਸੀ।
ਤੇ ਇਹ ਵਹੀਕਲ ਵਕਲ ਵੀ ਸੀ ਕੋਈ ਨਾਲ?
ਹਾਂ, ਮੋਟਰਸਾਈਕਲ ਸੀ, ਮੋਟਰਸਾਈਕਲ ਤੇ ਆ ਰਿਹਾ ਸੀ।
ਉਹ ਬਰਾਮਦ ਹੋਇਆ ਹੋਇਆ ਕੋਈ ਨਾਲ?
ਹਾਂ, ਮੋਟਰਸਾਈਕਲ ਬਰਾਮਦ ਹੋਇਆ ਹੈ।
ਕੋਈ ਹਥਿਆਰ ਵਗੈਰਾ ਵੀ ਹੈਗਾ ਸੀ ਨਾਲ?
ਨਹੀਂ, ਹਜੇ ਤੱਕ ਕੋਈ ਨਹੀਂ, ਰਿਮਾਂਡ ਲੈਂਦੇ ਹਾਂ, ਦੌਰਾਨੇ ਰਿਮਾਂਡ ਜੋ ਵੀ ਤੱਥ ਸਾਹਮਣੇ ਆਏ ਉਹ ਕਾਰਵਾਈ ਕੀਤੀ ਜਾਵੇਗੀ।
ਧੰਨਵਾਦ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।